Property Lover ਚੈਨਲ ਦੇਖ ਰਹੇ ਸਾਰੇ ਹੀ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਕੋਟਨ ਕੋਟ ਪ੍ਰਣਾਮ, ਆਦਾਬ, ਨਮਸਤੇ, ਸਤਿ ਸ੍ਰੀ ਅਕਾਲ। ਕਿੱਦਾਂ ਜੀ ਸਾਰੇ? ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਵੀ ਕੋਠੀ ਜਾਂ ਮਕਾਨ ਲੱਭ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਾ ਬੈਲ ਆਈਕਨ ਦਾ ਬਟਨ ਆਲ ਤੇ ਸੈੱਟ ਕਰਕੇ ਉਸ ਨੂੰ ਓਕੇ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਗੱਲ ਕਰਦੇ ਹਾਂ ਅੱਜ ਦੀ ਪ੍ਰਾਪਰਟੀ ਦੀ। ਸਭ ਤੋਂ ਪਹਿਲਾਂ ਵੀਡੀਓ ਦੇਖਣ ਤੋਂ ਪਹਿਲਾਂ ਜੀ ਲੋਕੇਸ਼ਨ। ਹਾਂਜੀ, Barnala city, ਮੇਨ ਲੁਧਿਆਣਾ ਹਾਈਵੇ ਤੇ ਪੱਟੀ ਰੋਡ, ਠੀਕ ਹੈ ਜੀ। ਤੇ Barnala ਸਿਟੀ ਦੇ ਵਿੱਚ ਲੁਧਿਆਣਾ ਹਾਈਵੇ ਪੱਟੀ ਰੋਡ ਤੇ ਜਿਹੜਾ ਇਹ ਮਕਾਨ ਦੀ ਲੋਕੇਸ਼ਨ ਹੈ, ਘਰ ਦੇ ਓਪੋਜਿਟ ਜਿਹੜਾ ਹਾਈਵੇ ਆ, ਨੇੜੇ ਕਾਲਜ ਹੈ, ਪੈਟਰੋਲ ਪੰਪ ਹੈ ਨੀਅਰ ਬਾਏ ਤੇ ਦਰਬਾਰੀ ਲਾਲ ਟੰਡਨ ਇੰਟਰਨੈਸ਼ਨਲ ਸਕੂਲ ਅਤੇ ਆਊਟਲੈਟ ਜਿਹੜਾ ਨਿਊ ਬਣ ਰਿਹਾ, ਠੀਕ ਹੈ। ਕਹਿਣ ਦਾ ਭਾਵ ਕੀ ਹੈ, ਜਿਹੜਾ ਵੀ ਵੀਰ ਇਸ ਮਕਾਨ ਨੂੰ ਖਰੀਦੂਗਾ, ਜਿਹੜੀਆਂ ਆਸ-ਪਾਸ ਤੁਹਾਨੂੰ ਲੋਕੇਸ਼ਨਾਂ ਮੈਂ ਦੱਸੀਆਂ ਨੇ, ਤੁਹਾਡੇ ਫਿਊਚਰ ਲਈ ਇਹ ਸਾਰੀਆਂ ਸਹੀ ਨੇ। ਜੇਕਰ ਤੁਹਾਨੂੰ ਇਹ ਲੋਕੇਸ਼ਨਾਂ ਪਸੰਦ ਨੇ ਤਾਂ ਵੀਡੀਓ ਦੇ ਵਿੱਚ ਬਣੇ ਰਹੋ, ਨਹੀਂ ਤਾਂ ਤੁਸੀਂ ਵੀਡੀਓ ਛੱਡ ਸਕਦੇ ਹੋ ਜੇਕਰ ਤੁਹਾਨੂੰ ਇਸ ਘਰ ਦੀ ਜ਼ਰੂਰਤ ਨਹੀਂ ਹੈ। ਤੇ ਜਿਨ੍ਹਾਂ ਵੀਰਾਂ ਨੂੰ ਘਰ ਦੀ ਜ਼ਰੂਰਤ ਹੈ ਉਹ ਹੋਰ ਸੁਣ ਲੈਣ, ਠੀਕ ਹੈ। ਤੇ ਜਿਹੜੀ ਇਸ ਪ੍ਰਾਪਰਟੀ ਦਾ, ਇਸ ਮਕਾਨ ਦਾ Naksa ਪਾਸ ਹੈ, ਆਲ ਡਾਕੂਮੈਂਟ ਜਿਹੜੇ ਕੰਪਲੀਟ ਹੈ, ਸੀਵਰੇਜ ਪਿਆ ਹੋਇਆ, 15 ਫੁੱਟ ਜਿਹੜਾ ਇਸ ਮਕਾਨ ਦਾ ਫਰੰਟ ਹੈ, ਠੀਕ ਹੈ ਜੀ। ਬੈਕ ਇਸ ਮਕਾਨ ਦੀ 62.5 ਫੁੱਟ ਹੈ, ਲਮਸਮ ਲਗਭਗ 2 ਵਿਸਵੇ ਤੋਂ ਥੋੜਾ ਜਿਹਾ ਥਾਂ ਜਿਹੜਾ ਉੱਪਰ ਜਾਊਗਾ। ਹਾਂਜੀ, ਇਹ ਮਕਾਨ ਹੈ ਜੀ, ਦੇਖ ਲਓ ਤੁਸੀਂ, ਠੀਕ ਹੈ ਜੀ। 15 ਫੁੱਟ ਜਿਹੜਾ ਇਹਦਾ ਫਰੰਟ ਹੈ ਮਕਾਨ ਦਾ, 62.5 ਫੁੱਟ ਇਹਦੀ ਲੈਂਥ ਹੈ, ਬੈਕ ਸਾਈਡ ਮਗਰ ਨੂੰ ਹੈ, ਠੀਕ ਹੈ ਜੀ। 62.5 ਫੁੱਟ, 2 ਵਿਸਵੇ ਜਗ੍ਹਾ ਯਾਨੀ ਕਿ ਟੋਟਲ ਬਣਦੀ ਹੈ। ਚੌਂਕੀ ਹੈ ਜਿਹੜੀ ਘਰ ਦੀ ਰਾਹ ਤੋਂ 3 ਫੁੱਟ ਦੀ ਉਚਾਈ ਤੇ ਬਣੀ ਹੋਈ ਹੈ। ਨੀਚੇ ਦੇਖ ਲਓ, ਫਲੋਰ ਟਾਇਲ ਲੱਗੀ ਹੋਈ ਹੈ, ਠੀਕ ਹੈ ਜੀ। ਗੇਟ ਦੀ ਹੈ ਜਿਹੜੀ ਮੇਨ ਸਪੇਸ ਹੈ 6 ਤੋਂ 6.5 ਫੁੱਟ ਹੈਗੀ ਹੈ। ਛੋਟੀ ਗੱਡੀ ਤੁਸੀਂ ਪੋਰਚ ਦੇ ਵਿੱਚ ਲਾ ਸਕਦੇ ਹੋ। ਇੱਕ ਤੁਹਾਨੂੰ ਜਿਹੜਾ ਵਾਸ਼ਰੂਮ ਹੈ ਬਾਹਰਲੀ ਸਾਈਡ ਮਿਲ ਜਾਣਾ, ਠੀਕ ਹੈ ਜੀ। ਦੇਖ ਲਓ, ਵਾਲ ਟਾਇਲ ਲੱਗੀ ਹੋਈ ਆ, ਸਾਰਾ ਸਾਫ ਸੁਥਰਾ ਹੈ। ਵਾਸ਼ਰੂਮ ਦੇ ਨਾਲ ਹੀ ਤੁਹਾਨੂੰ ਇੱਕ ਛੋਟਾ ਜਿਹਾ ਵਾਸ਼ਿੰਗ ਏਰੀਆ ਮਿਲ ਜਾਵੇਗਾ ਅਤੇ ਐਂਟਰੀ ਦੇ ਲੈਫਟ ਸਾਈਡ ਹੀ ਤੁਹਾਨੂੰ ਘਰ ਦੇ ਉੱਪਰ ਜਾਣ ਦੇ ਲਈ ਸਟੇਅਰ ਮਿਲ ਜਾਣਗੇ। ਜੋ ਕੁਝ ਬਣਿਆ ਘਰ ਦੇ ਗਰਾਊਂਡ ਫਲੋਰ ਤੇ ਹੀ ਬਣਿਆ ਵਾ, ਉੱਪਰ ਕੁਝ ਨਹੀਂ ਬਣਿਆ, ਠੀਕ ਹੈ ਜੀ। ਉੱਪਰ ਜਿਹੜੀ ਹੈ ਸਿਰਫ ਮੌਂਟੀ ਰਹੇਗੀ। ਹਾਂਜੀ, ਵੀਡੀਓ ਦੇ ਵਿੱਚ ਬਣੇ ਰਹੋ। ਮਾਲਕਾਂ ਦਾ ਨੰਬਰ ਮੈਂ ਤੁਹਾਨੂੰ ਚੱਲਦੀ ਵੀਡੀਓ ਦੇ ਵਿੱਚ ਹੀ ਦੇ ਦਿਆਂਗਾ, ਜੇਕਰ ਤੁਸੀਂ ਮਾਲਕਾਂ ਨਾਲ ਹੀ ਸਿੱਧੀ ਗੱਲ ਕਰਨੀ ਹੈ, ਠੀਕ ਹੈ ਜੀ। ਜੇਕਰ ਘਰ ਤੁਹਾਨੂੰ ਪਸੰਦ ਆ ਗਿਆ, ਘਰ ਸੋਹਣਾ ਮੈਂ ਯੂਜ਼ਡ ਆ ਵੈਸੇ, ਪੁਰਾਣਾ ਘਰ, ਬਹੁਤਾ ਪੁਰਾਣਾ ਨਹੀਂ ਹੈ, ਸਾਫ ਸੁਥਰਾ ਵੀਡੀਓ ਦੇ ਵਿੱਚ ਦੇਖ ਹੀ ਰਿਹਾ। ਲੈਫਟ ਸਾਈਡ ਤੁਹਾਨੂੰ ਇੱਕ ਕਿਚਨ ਮਿਲ ਜੂ, ਠੀਕ ਹੈ। ਬਾਹਰਲੀ ਸਾਈਡ ਰੋਸ਼ਨੀ ਅਤੇ ਵੈਂਟੀਲੇਸ਼ਨ ਦੇ ਵਾਸਤੇ ਤੁਹਾਨੂੰ ਵਿੰਡੋ ਮਿਲ ਜੂਗੀ। ਬਾਹਰਲਾ ਵਿਊ ਵੀ ਤੁਸੀਂ ਆਸਾਨੀ ਨਾਲ ਵੇਖ ਸਕਦੇ ਹੋ ਅਤੇ ਸਾਰਾ ਸੈਟਅਪ ਹੈ ਜਿਹੜਾ ਪੂਰਾ ਪ੍ਰੋਪਰ ਹੈ ਕਿਚਨ ਦੇ ਵਿੱਚ। ਜਦੋਂ ਕਿਚਨ ਚੋਂ ਬਾਹਰ ਨਿਕਲਦਿਆਂ ਨਾਲ ਹੀ ਤੁਹਾਨੂੰ ਲੈਫਟ ਸਾਈਡ ਇੱਕ ਫਿਰ ਰੂਮ ਮਿਲ ਜਾਣਾ ਹੈ, ਠੀਕ ਹੈ ਜੀ। ਇਸ ਰੂਮ ਦੀ ਜਿਹੜੀ ਹੈ ਲੰਬਾਈ ਚੌੜਾਈ 12 ਬਾਈ 12 ਦੀ ਰਹੇਗੀ। ਖੁੱਲਾ ਡੁੱਲਾ ਰੂਮ, ਠੀਕ ਹੈ ਜੀ। ਥੋੜਾ ਜਿਹਾ ਯਾਨੀ ਕਿ ਜਗ੍ਹਾ ਦੇ ਹਿਸਾਬ ਨਾਲ ਉੱਦਾਂ ਮੈਨੇਜਮੈਂਟ ਕੀਤੀ ਹੋਈ ਆ ਕਮਰਿਆਂ ਦੀ। ਇਸ ਮਕਾਨ ਦੇ ਵਿੱਚ ਤੁਹਾਨੂੰ ਦੋ ਬੈੱਡਰੂਮ ਮਿਲਣਗੇ, ਠੀਕ ਹੈ ਜੀ। ਵਾਲਪੇਪਰ ਦਾ ਜਿਹੜਾ ਵਰਕ ਹੋਇਆ ਹੋਇਆ ਹੈ ਇਸ ਮਕਾਨ ਦੇ ਵਿੱਚ, ਦੇਖ ਲਓ ਤੁਸੀਂ ਸਾਰਾ ਵੀਡੀਓ ਦੇ ਵਿੱਚ ਦੇਖੀ ਜਾਇਓ, ਸਾਫ ਸੁਥਰਾ ਹੈ ਜੀ ਮਕਾਨ, ਠੀਕ ਹੈ ਜੀ। ਤੇ ਇਹ 12 ਬਾਈ 12 ਸਪੇਸ ਰਹੂਗੀ ਇਹ ਰੂਮ ਦੀ। ਤੇ ਇਸ ਮਕਾਨ ਦੇ ਵਿੱਚ ਤੁਹਾਨੂੰ ਟੋਟਲ ਦੋ ਬੈੱਡਰੂਮ ਮਿਲਣੇ ਆ, ਇੱਕ ਕਿਚਨ ਮਿਲੂਗੀ ਤੇ ਵਾਸ਼ਰੂਮ ਵੀ ਤੁਹਾਨੂੰ ਦੋ ਮਿਲਣਗੇ। ਜਿਹੜਾ ਬੈਕ ਸਾਈਡ ਵਾਸ਼ ਹੋਊਗਾ ਆਪਣਾ ਰੂਮ ਹੋਊਗਾ, ਉਹਦੇ ਨਾਲ ਜਿਹੜਾ ਵਾਸ਼ਰੂਮ ਅਟੈਚ ਹੋਊਗਾ, ਉਹ ਵੀ ਦੇਖੀ ਜਾਇਓ, ਵੀਡੀਓ ਦੇ ਵਿੱਚ ਬਣੇ ਰਹੋ। ਜੇਕਰ ਮਕਾਨ ਤੁਹਾਨੂੰ ਪਸੰਦ ਆ ਗਿਆ ਤਾਂ ਮਾਲਕਾਂ ਨਾਲ ਸਿੱਧੀ ਗੱਲ ਕਰਕੇ ਤੁਸੀਂ ਆਪਣੀ ਐਡਜਸਟਮੈਂਟ ਕਰ ਸਕਦੇ ਹੋ। Barnala ਸਿਟੀ ਤੋਂ ਜਿਹੜਾ ਇਹ ਮਕਾਨ ਆਪਣੇ ਕੋਲੇ ਆਇਆ ਹੈ, ਲੁਧਿਆਣਾ ਹਾਈਵੇ ਤੇ, ਠੀਕ ਹੈ ਜੀ। Naksa ਪਾਸ ਹੈ, ਆਲ ਡਾਕੂਮੈਂਟ ਹੈ ਜਿਹੜੇ ਕੰਪਲੀਟ ਹੈ ਇਸ ਮਕਾਨ ਦੇ। ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਹੈ ਜਿਹੜਾ ਇਹ ਮਕਾਨ ਹੈ। ਲੋਕੇਸ਼ਨ ਬਹੁਤ ਹੀ ਸੋਹਣੀ ਲੋਕੇਸ਼ਨ ਤੇ ਹੈ, ਬਿਲਕੁਲ ਜਾਇਜ਼ ਰੇਟ ਦੇ ਵਿੱਚ। ਇਹ ਹੈ ਜੀ ਦੂਜਾ ਬੈੱਡਰੂਮ। ਇਸ ਬੈੱਡਰੂਮ ਦੇ ਨਾਲ ਹੀ ਤੁਹਾਨੂੰ ਇੱਕ ਛੋਟਾ ਜਿਹਾ ਪੂਜਾ ਰੂਮ ਮਿਲ ਜੂਗਾ ਅਤੇ ਇਸ ਤੋਂ ਅੱਗੇ ਹੀ ਇਸੇ ਰੂਮ ਦੇ ਨਾਲ ਤੁਹਾਨੂੰ ਇੱਕ ਵਾਸ਼ਰੂਮ ਅਟੈਚ ਮਿਲ ਜਾਵੇਗਾ 6 ਬਾਈ 6 ਦੀ ਸਪੇਸ ਦੇ ਨਾਲ, ਜਿਸ ਦੇ ਵਿੱਚ ਵਾਲ ਟਾਇਲ ਅਤੇ ਫਲੋਰ ਟਾਇਲ ਦਾ ਵਰਕ ਵੀ ਹੋਇਆ ਹੋਇਆ ਹੈ, ਸਾਰਾ ਟੂਟੀਆਂ ਦਾ, ਠੀਕ ਹੈ, ਕੰਮ ਹੋਇਆ, ਆਲ ਜਿਹੜਾ ਵਰਕ ਹੈ ਕੰਪਲੀਟ ਹੈ। ਅਤੇ ਵਾਸ਼ਰੂਮ ਦੇ ਨਾਲ ਹੀ ਤੁਹਾਨੂੰ ਇੱਕ ਛੋਟਾ ਜਿਹਾ ਸਟੋਰ ਮਿਲ ਜੂਗਾ। ਵਾਧੂ ਘਾਟੂ ਸਮਾਨ ਤੁਸੀਂ ਇੱਥੇ ਸਟੋਰ ਕਰ ਸਕਦੇ ਹੋ ਤੇ ਸਟੋਰ ਪਲੱਸ ਵੈਂਟੀਲੇਸ਼ਨ ਏਰੀਆ, ਠੀਕ ਹੈ ਜੀ, ਸਟੋਰ ਪਲੱਸ ਵੈਂਟੀਲੇਸ਼ਨ ਏਰੀਆ ਹੈ ਛੋਟਾ ਜਿਹਾ, ਉਨੀ ਕੁ ਜਗ੍ਹਾ ਦੇ ਵਿੱਚ ਇਹਨਾਂ ਨੇ ਮੈਨੇਜਮੈਂਟ ਕੀਤੀ ਹੋਈ ਹੈ। ਇਹ ਸੀਗਾ ਜੀ ਅੱਜ ਦਾ ਆਪਣੇ ਕੋਲੇ ਮਕਾਨ ਆਇਆ ਸੀ ਬਰਨਾਲੇ ਸਿਟੀ ਤੋਂ। ਜਿਹੜੀ ਡਿਮਾਂਡ ਹੈ 42 ਲੱਖ ਰੁਪਇਆ ਇੱਕ ਵਾਰ ਮੰਗਿਆ ਮਾਲਕਾਂ ਨੇ, ਠੀਕ ਹੈ ਜੀ। 2 ਵਿਸਵੇ ਜਗ੍ਹਾ, 100 ਗਜ ਮੰਨ ਲਓ। ਤੇ ਪਰ ਹਨਾ ਮੈਨੂੰ ਵੀ ਥੋੜਾ ਜਿਹਾ ਮਹਿੰਗਾ ਲੱਗਿਆ। ਮੈਨੂੰ ਉਮੀਦ ਆ ਵੀ ਸ਼ਾਇਦ ਤੁਸੀਂ ਵੀ ਕਹਿ ਰਹੇ ਹੋਵੋਗੇ ਵੀ ਯਾਰ ਮਕਾਨ ਦੇ ਵਿੱਚ ਤਾਂ ਕੁਝ ਬਣਿਆ ਨਹੀਂ, 42 ਲੱਖ ਰੁਪਇਆ ਕਾਹਦਾ। ਪਰ ਹਨਾ ਇਹ ਚੀਜ਼ ਹੁੰਦੀ ਆ, ਜਿਵੇਂ ਰਸਤਾ ਹੋ ਗਿਆ, ਜਿਵੇਂ ਘਰ ਦੀ ਚੌਂਕੀ ਉੱਚੀ ਹੈ, ਅੱਗੇ ਆਉਣ ਵਾਲੇ ਫਿਊਚਰ ਦੇ ਵਿੱਚ ਆਪਾਂ ਨੂੰ 20 25 ਸਾਲ 50 ਸਾਲ ਹਲੇ ਲੋੜ ਨਹੀਂ ਇਹ ਚੀਜ਼ ਦੀ, ਠੀਕ ਹੈ। ਬਾਕੀ ਰੇਟ ਹੈ ਜੀ ਹਨਾ ਪ੍ਰਾਪਰਟੀ ਦੀ ਲੋਕੇਸ਼ਨ ਤੇ ਹੀ ਡਿਪੈਂਡ ਕਰਦਾ ਹੁੰਦਾ, ਠੀਕ ਹੈ ਜੀ। ਇੱਥੇ ਜਗ੍ਹਾ ਦਾ ਕੀ ਰੇਟ ਚੱਲ ਰਿਹਾ, ਜੇਕਰ ਤੁਸੀਂ ਉੱਥੇ ਜਾਓਗੇ, ਮੰਨ ਲਓ ਪਲੇਨ ਆਪਾਂ ਗਰਾਊਂਡ ਲੈਂਦੇ ਹਾਂ, ਠੀਕ ਹੈ, ਇੱਕ ਪਲਾਟ ਲੈਂਦੇ ਹਾਂ, ਉੱਥੇ ਕੀ ਰੇਟ ਚੱਲ ਰਿਹਾ, ਉੱਥੋਂ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਹਾਂ ਇਹ ਚੀਜ਼ ਇੰਨੇ ਲੱਖ ਦੀ ਹੈਗੀ ਆ, ਪ੍ਰਾਪਰਟੀ ਇੰਨੇ ਲੱਖ ਦੀ ਹੈਗੀ ਆ ਜਾਂ ਨਹੀਂ ਹੈਗੀ, ਠੀਕ ਹੈ ਜੀ। ਇਹ ਡਿਪੈਂਡ ਕਰਦਾ ਲੋਕੇਸ਼ਨ ਤੇ। ਬਾਕੀ ਆਪਾਂ ਅਕਸਰ ਹੀ YouTube ਤੇ ਵੀਡੀਓ ਦੇਖਦੇ ਹੀ ਰਹਿੰਦੇ ਆ, ਕਈ ਵਾਰ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਹੁੰਦੀਆਂ, 10-10 12-12 ਲੱਖ 15-15 ਲੱਖ ਮੰਗੀ ਜਾਂਦੇ ਆ, ਉਹ ਲੋਕੇਸ਼ਨਾਂ ਉੱਦਾਂ ਦੀਆਂ ਹੁੰਦੀਆਂ। ਇਹ ਚੀਜ਼ ਤੇ ਨਾ ਜਾਇਆ ਕਰੋ, ਲੋਕੇਸ਼ਨ ਦੇਖਿਆ ਕਰੋ, ਲੋਕੇਸ਼ਨ ਕਿੱਦਾਂ ਦੀ ਹੈ, ਠੀਕ ਹੈ ਜੀ। ਸੋ ਅੱਜ ਦੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਕਮੈਂਟ ਕਰ ਦਿਓ ਤੇ ਜੇਕਰ ਤੁਸੀਂ ਚੈਨਲ ਨੂੰ ਹਾਲੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਜਾਇਓ ਚੈਨਲ ਨੂੰ, ਠੀਕ ਹੈ ਜੀ। ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। Okay, bye.